Dehatimajdoorsabha zindabaad,
zindabaad, zindabaad।
Majdoor akta zindabaad, ਨਾਂ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ?
zindabaad, zindabaad। ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਤਖਤਮਾਣਾ, dehatimajdoorsabha ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ।
ਹਾਂ, ਅੱਜ ਜਿਹੜਾ ਥਾਣੇ ਮੂਹਰੇ ਪ੍ਰਦਰਸ਼ਨ ਹੋਇਆ, ਉਹਦੇ ਬਾਰੇ ਦੱਸੋ, ਘਟਨਾ ਕੀ ਸੀ ਤੇ ਕੀ ਹੋਇਆ?
ਅੱਜ ਜਿਹੜਾ 26 ਤਰੀਕ ਨੂੰ ਥਾਣਾ ਬਰੀਵਾਲਾ ਦੇ SHO ਦਾ ghirao ਕਰਨਾ ਸੀਗਾ, ਉਸ ਤੋਂ ਗੱਲਬਾਤ ਚੱਲਦੇ ਚੱਲਦੇ ਹੁਣ ਜਿਹੜਾ ਸਿੱਟਾ ਨਿਕਲਿਆ, ਉਹ ਸਿੱਟਾ ਇਹ ਨਿਕਲਿਆ ਕਿ ਜਿਹੜਾ ਪਿੰਡ ਸੀਰਵਾਲੀ ਦਾ ਜਗਸੀਰ ਸਿੰਘ ਸੀਗਾ, ਉਹਨੂੰ ਪਿਛਲੀ 25 ਤਰੀਕ ਨੂੰ ਕੁਝ ਕਿਸਾਨਾਂ ਵੱਲੋਂ, ਕੁਝ ਇੱਕ ਆੜ੍ਹਤੀਆ ਸੀ, ਉਹਦੇ ਵੱਲੋਂ ਕੁੱਟਮਾਰ ਕੀਤੀ ਗਈ, ਉਹਦੇ ਤੇ ਕਾਤਲਾਂ ਹਮਲਾ ਕੀਤਾ ਸੀਗਾ। ਪਿੱਛੇ ਕੁਝ ਮੁਲਾਜ਼ਮਾਂ ਕਾਰਨ ਜਿਹੜੀ ਉਹਦੀ ਸਹੀ ਢੰਗ ਨਾਲ ਕਾਰਵਾਈ ਕਰਨ ਵਾਲੀ ਸੀ, ਉਹ ਨਹੀਂ ਕੀਤੀ ਗਈ, ਯਾਨੀ ਕਿ police ਨੇ ਦੋਸ਼ੀਆਂ ਨੂੰ ਬਚਾਉਂਦੀ ਰਹੀ ਅੱਜ ਤੱਕ। ਪਰ ਜਦੋਂ ਜਗਸੀਰ ਸਿੰਘ ਸਾਡੇ ਕੋਲ ਆਇਆ, ਅਸੀਂ ਉਹਦੀ ਫਿਰ ਤਹਿ ਤੱਕ ਜਾ ਕੇ ਅੱਜ SHO ਨੂੰ ਐਲਾਨ ਕੀਤਾ ਸੀ ਕਿ ਅਸੀਂ dharna ਦੇਵਾਂਗੇ ਜੇ ਕੋਈ ਇਹਨਾਂ ਦਾ ਸੈਟੀਸਫਾਈ ਨਾ ਹੋਈ। ਪਰ ਅੱਜ ਦੀ ਜੱਦੋ-ਜਹਿਦ ਵਿੱਚੋਂ SHO ਬਰੀਵਾਲਾ ਨੇ ਦੋਵਾਂ ਧਿਰਾਂ ਨੂੰ ਬਿਠਾ ਕੇ ਉਹਨਾਂ ਦਾ ਰਾਜੀਨਾਮਾ ਕਰਾਇਆ, ਉਹਨਾਂ ਤੋਂ ਸੌਰੀ ਫੀਲ ਕਰਾਈ। ਉਹਦੇ ਤੇ ਜੋ ਮੁਆਵਜ਼ਾ ਬਣਦਾ ਸੀ, ਜੋ ਉਸ ਮਜ਼ਦੂਰ ਦਾ ਖਰਚਾ ਹੋਇਆ ਸੀ ਮੈਡੀਕਲ ਵਿੱਚ, ਫਰੀਦਕੋਟ ਵਿਖੇ ਦੀ ਨੱਕ ਦੀ ਹੱਡੀ, ਕੰਨ ਵੱਢਿਆ ਗਿਆ ਸੀਗਾ, ਉਸ ਤੇ ਜੋ ਖਰਚਾ ਆਇਆ ਉਹਨੂੰ ਮੁਆਵਜ਼ੇ ਤੌਰ ਤੇ ਅੱਜ ਉਹਨੂੰ ਦਵਾਇਆ ਗਿਆ। ਤੇ dehatimajdoorsabha ਨੇ ਉਸ ਦੀ ਜਿਹੜੀ ਅੱਜ ਹੈ ਡਟ ਕੇ ਅਗਵਾਈ ਕਰਕੇ ਉਸ ਮਜ਼ਦੂਰ ਨੂੰ ਇਨਸਾਫ ਦਿਵਾਇਆ ਤੇ ਸਾਰੇ ਹੀ ਅੱਜ ਸੀਰ ਵਾਲੀ ਦੇ ਹੋਰ ਮਜ਼ਦੂਰ ਹੈ, ਉਹ ਇਨਸਾਫ ਪਸੰਦ ਜਾ ਕੇ ਇੱਥੋਂ ਜਾਣਗੇ।
ਧੰਨਵਾਦ।
Dehatimajdoorsabha zindabaad, zindabaad, zindabaad। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Majdooraktazindabaad, zindabaad, zindabaad। Dehatimajdoorsabha zindabaad, zindabaad, zindabaad।
Dehatimajdoorsabha zindabaad,
zindabaad, zindabaad।
Majdoor akta zindabaad,
zindabaad, zindabaad।
ਆਪਣੇ ਹੱਕ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
Dehatimajdoorsabha zindabaad,
zindabaad, zindabaad।
Dehatimajdoorsabha zindabaad,
zindabaad, zindabaad।
DELHI CRIME NATIONAL NEWS, नज़र सब पर।